ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਕੁਝ ਲੋਕ ਵਿਰੋਧ ਕਰ ਰਹੇ ਨੇ ਸ਼੍ਰੀ Akal Takhat ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਕਿਉਂਕਿ ਉਹਨਾਂ ਵੱਲੋਂ ਹੁਕਮ ਲਾਇਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ Akal Takhat ਸਾਹਿਬ ਦੇ ਸਕੱਤਰੇਤ ਵਿੱਚ ਤਲਬ ਹੋਣ ਦਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸ਼੍ਰੀ Akal Takhat ਸਾਹਿਬ ਨੂੰ ਮੈਂ ਸਜਦਾ ਕਰਦਾ ਹਾਂ, ਮੈਂ ਨਿਮਾਣੇ ਸਿੱਖ ਵਾਂਗੂ ਅਤੇ ਨੰਗੇ ਪੈਰੀਂ ਉਥੇ ਤਲਬ ਹੋਵਾਂਗਾ, ਮੈਂ ਕਿੰਤੂ ਪਰੰਤੂ ਨਹੀਂ ਕਰਾਂਗਾ। ਕੁਝ ਲੋਕ ਇਸ ਨੂੰ ਸਹੀ ਕਹਿ ਰਹੇ ਨੇ, ਕੁਝ ਲੋਕਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ, ਖਾਸ ਕਰਕੇ ਸਿੱਖ ਸੰਗਤਾਂ ਵੱਲੋਂ, ਕਿਉਂਕਿ ਗੁਰੂ ਦੀ ਗੋਲਕ ਨੂੰ ਲੈ ਕੇ ਜਿਹੜਾ ਹੈ ਸਿਆਸੀ ਵਿਅੰਗ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਨਫਰੰਸ ਪ੍ਰੈਸ ਕਾਨਫਰੰਸ ਕਰਕੇ, ਤੇ ਵੀ ਪਤਿਤ ਦੇ ਕੋਲੋਂ ਤੁਸੀਂ ਮੱਥਾ ਵੀ ਨਾ ਟਿਕਵਾਇਆ ਕਰੋ, ਇਸ ਤਰ੍ਹਾਂ ਦੀਆਂ ਗੱਲਾਂ। ਦੂਸਰੇ ਪਾਸੇ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਉੱਤੇ A I ਦੀ ਵਰਤੋਂ ਕੀਤੀ ਜਾ ਸਕਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਦੇ ਅਨੁਸਾਰ, ਜਾਂ ਆਮ ਲੋਕ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤਰ੍ਹਾਂ ਬਿਲਕੁਲ ਨਹੀਂ ਕਰ ਸਕਦੇ, ਉਹ ਹਮੇਸ਼ਾ ਹੀ ਸਿੱਖ ਅਤੇ ਕੌਮ ਦੀ ਗੱਲ ਕਰਦੇ ਰਹੇ ਨੇ। ਤੇ ਦੂਸਰੇ ਪਾਸੇ ਜਿੱਥੇ ਇੱਕ ਪਾਸੇ ਵਿਰੋਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਦੂਸਰੇ ਪਾਸੇ ਸ਼੍ਰੀ Akal Takhat ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਕਿ ਪਤਿਤ ਸਿੱਖ ਨੂੰ ਤਲਬ ਨਹੀਂ ਕੀਤਾ ਜਾ ਸਕਦਾ, ਨਾ ਤਾਂ ਸ਼੍ਰੀ Akal Takhat ਸਾਹਿਬ ਦੀ ਫਸੀਲ ਤੇ, ਨਾ ਸ਼੍ਰੀ Akal Takhat ਸਾਹਿਬ ਦੇ ਸਕੱਤਰੇਤ ਵਿੱਚ। ਇੱਧਰ ਸੁਖਪਾਲ ਸਿੰਘ ਖਹਿਰਾ ਕੀ ਕਹਿੰਦੇ ਨੇ, ਸੁਖਪਾਲ ਸੁਖਪਾਲ ਸਿੰਘ ਖਹਿਰੇ ਦੀ ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ। ਸੁਖਪਾਲ ਸਿੰਘ ਖਹਿਰਾ ਨੇ ਵੀ ਬਿਆਨਬਾਜ਼ੀ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸ਼੍ਰੀ Akal Takhat ਸਾਹਿਬ ਦੇ ਜਥੇਦਾਰ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਸਭ ਨੇ ਦੇਖ ਲਿਆ ਕਿ ਕਿਵੇਂ ਜਥੇਦਾਰ Akal Takhat ਸਾਹਿਬ ਨੇ ਇੱਕ ਨਾਸਤਿਕ ਟਾਈਪ ਚੀਫ ਮਿਨਿਸਟਰ ਪੰਜਾਬ ਨੂੰ ਪੰਦਰਾਂ ਜਨਵਰੀ ਨੂੰ ਤਲਬ ਕੀਤਾ Akal Takhat ਸਾਹਿਬ ਦੇ ਸੈਕਟਰੀਏਟ ਵਿੱਚ। ਮੁੱਦੇ ਉਹਨਾਂ ਨੇ ਤਿੰਨ ਚਾਰ ਆਊਟਲਾਈਨ ਕੀਤੇ ਨੇ। ਇੱਕ ਤਾਂ ਉਹਨਾਂ ਨੇ ਇਹ ਕਿਹਾ ਵਾ ਕਿ ਬਿਨਾਂ ਵਜ੍ਹਾ ਇਹ ਜਿਹੜੀ ਸਿੱਖ ਮਰਿਆਦਾ ਹੈ, ਖਾਸ ਤੌਰ ਤੇ ਗੋਲਕ ਤੇ ਇਹਨੇ ਤਿੰਨ ਚਾਰ ਵਾਰ ਟਿੱਪਣੀਆਂ ਕੀਤੀਆਂ ਤੇ ਕਹਿੰਦੇ ਮੈਂ ਇਹਨੂੰ ਕਿਹਾ ਵਾ ਕਿ ਜੇ ਤੈਨੂੰ ਜੇ ਤੂੰ ਨਹੀਂ ਗੋਲਕ ਪਸੰਦ ਕਰਦਾ, ਤੂੰ ਆਪਣੇ ਪੈਸੇ ਉੱਥੇ ਚੜਾਵਾ ਨਾ ਚੜਾਇਆ ਕਰ, ਲੇਕਿਨ ਜਿਹੜਾ ਵਿਸ਼ਵ ਭਰ ਵਿੱਚ ਇੱਕ ਸੈਂਕੜੇ ਸਾਲਾਂ ਤੋਂ ਜਦੋਂ ਤੋਂ ਖਾਲਸਾ ਦੀ ਸਥਾਪਨਾ ਹੋਈ ਆ, ਗੋਲਕ ਇੱਕ ਸਾਡਾ ਦਸਵੰਧ ਕੱਢਣ ਦਾ ਤਰੀਕਾ ਤੇ ਕੌਮੀ ਹਿੱਤਾਂ ਵਾਸਤੇ ਵਰਤਿਆ ਜਾਂਦਾ। ਐਸਜੀਪੀਸੀ ਸਾਡੀ ਇਲੈਕਟਡ ਬਾਡੀ ਆ, ਹੋ ਸਕਦਾ ਉਹਦੇ ਚ ਕੋਈ ਊਣਤਾਈਆਂ ਹੋਣ, ਕਮੀਆਂ ਪੇਸ਼ੀਆਂ ਹੋਣ, ਕਰਪਸ਼ਨ ਵੀ ਹੋਊਗੀ, ਲੇਕਿਨ ਫਿਰ ਵੀ ਉਹ ਬਹੁਤ ਸਾਰੇ ਕਾਲਜਸ ਰਨ ਕਰਦੇ, ਬਹੁਤ ਸਾਰੇ ਹਸਪੀਟਲਸ ਰਨ ਕਰਦੇ ਨੇ, ਜਿਹੜੇ ਕਿ ਆਮ ਗਰੀਬਾਂ ਦੇ ਮਨੁੱਖਤਾ ਦੇ ਕੰਮ ਆਉਂਦੇ ਨੇ ਤੇ ਸਿੱਖੀ ਦਾ ਪ੍ਰਚਾਰ ਕਰਦੇ ਆ। ਔਰ ਉਹਨਾਂ ਗੱਲਾਂ ਤੇ ਇੱਕ ਨਾਸਤਿਕ ਵੱਲੋਂ ਟਿੱਪਣੀਆਂ ਕਰਨੀਆਂ, ਤੇ ਇਸ ਤੇ ਉਹਨਾਂ ਨੇ ਇਤਰਾਜ਼ ਜਤਾਇਆ। ਦੂਸਰਾ, ਉਹਨਾਂ ਨੇ ਕਿਹਾ ਕਿ ਤੇਰੀਆਂ ਕੁਝ ਵੀਡੀਓਜ਼ ਆਈਆਂ ਨੇ, ਜਿਹੜੀਆਂ ਤਾਜ਼ੀਆਂ ਵੀਡੀਓਜ਼ ਆਈਆਂ, ਤੁਸੀਂ ਗੁਰੂ ਸਾਹਿਬ ਦੀਆਂ ਫੋਟੋਆਂ ਦੇ ਮੂਹਰੇ ਸ਼ਰਾਬ ਦੇ ਤੁਪਕੇ ਛਿੜਕ ਰਹੇ ਹੋ ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਾ, ਉਹਨਾਂ ਦੀ ਤਸਵੀਰ ਦੇ ਲਾਗੇ ਜਾ ਕੇ ਤੂੰ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਜਦੋਂ ਤੂੰ ਪਿਸ਼ਾਬ ਨਹੀਂ ਕਰ ਸਕਿਆ, ਤੂੰ ਉਹਨਾਂ ਦੀ ਤਸਵੀਰ ਤੇ ਵੀ ਛਿੱਟੇ ਕੀਤੇ। ਹੁਣ ਇਹ ਵੀਡੀਓ Bhagwant Mann ਦੀ ਹੈ ਜਾਂ ਨਹੀਂ ਹੈ, ਇਸ ਦੀ ਜਿਹੜੀ ਇਸ ਨੂੰ ਪੁਖਤਾ ਕਰੇਗੀ ਕੋਈ ਫੋਰੈਂਸਿਕ ਲੈਬ ਦੀ ਜਾਂਚ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਵੀਡੀਓਜ਼ ਆਈਆਂ, ਓਬਸੀਨ ਵੀਡੀਓਜ਼ ਕੁਝ ਰਸ਼ੀਅਨ ਔਰਤ ਦੇ ਨਾਲ, ਉਦੋਂ ਪੰਜਾਬ ਸਰਕਾਰ ਨੇ ਇੱਕ ਤਰਫਾ ਹੀ ਕਹਿਤਾ ਕਿ ਇਹ ਤਾਂ A I generated ਹੈ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੰਮ ਆ। ਕੋਈ ਜਾਂਚ ਨਹੀਂ ਕਰਾਈ ਫੋਰੈਂਸਿਕ ਲੈਬ ਤੋਂ, ਕਿਸੇ ਹੋਰ ਟੈਕਨੀਕਲ ਇਸ਼ੂਜ਼ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕੀਤੀ, ਸਿੱਧਾ ਅਦਾਲਤ ਦਰਵਾਜ਼ਾ ਖੜਕਾਇਆ ਤੇ ਇੱਕ ਆਰਡਰ ਲੈ ਕੇ ਤੇ ਉਹ ਵੀਡੀਓ ਨੂੰ ਵਰਲਡ ਵਾਈਡ ਜਾਂ ਘੱਟੋ ਘੱਟ ਇੰਡੀਆ ਦੇ ਵਿੱਚ ਰਿਮੂਵ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਲੋਕਾਂ ਨੂੰ ਰਿਮੂਵ ਕਰਨੀ ਪਈ। ਇਹ ਤਾਂ ਹੋ ਗਈ ਗੱਲ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਹੁਣ ਇਹ ਜਿਹੜੀ ਵੀਡੀਓ ਆ, ਇਹਦੀ ਇੱਕ ਤਾਂ ਸਾਡੀ ਇਹ ਮੰਗ ਆ ਕਿ ਜਥੇਦਾਰ ਸਾਹਿਬ ਨੂੰ ਵੀ ਆ, ਔਰ ਅਗਰ ਕੋਈ ਸੁਣਦਾ ਇੱਥੇ ਪੰਜਾਬ ਸਰਕਾਰ ਤਾਂ ਚਲੋ ਕੋਈ ਨਾਮ ਦੀ ਚੀਜ਼ ਨਹੀਂ, ਪੁਲਿਸ ਤਾਂ ਇਹਨਾਂ ਦੀ ਆਪਣੀ ਆ, ਇਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਕਿ ਕੀ ਇਹ ਵੀਡੀਓ Bhagwant Mann ਦੀ ਹੈ। ਅਗਰ ਨਹੀਂ ਹੈ ਤਾਂ ਅੱਛੀ ਗੱਲ ਹੋਵੇਗੀ ਕਿ ਸਾਡਾ ਚੀਫ ਮਿਨਿਸਟਰ ਐਡਾ ਵੀ ਗਿਰਿਆ ਨਹੀਂਗਾ, ਗਿਰਿਆ ਤਾਂ ਹੈ ਲੇਕਿਨ ਐਡਾ ਵੀ ਗਿਰਿਆ ਨਹੀਂਗਾ ਕਿ ਉਹ ਗੁਰੂ ਸਾਹਿਬ ਦੀਆਂ ਫੋਟੋਆਂ ਦੀ ਤੋਹੀਨ ਕਰੇਗਾ। ਇਸ ਦੇ ਨਾਲ ਮੈਂ ਵੀਰੋ ਇਹ ਕਹਿਣਾ ਚਾਹੁੰਦਾ ਕਿ ਅੱਜ Bhagwant Mann ਦੀ ਸਰਕਾਰ ਨੇ ਅਕਾਲੀ ਡੋਮੇਨ ਵਿੱਚ ਪੈਰ ਰੱਖਣ ਵਾਸਤੇ, ਉਹਨਾਂ ਨੂੰ ਲੱਗਦਾ ਕਿਤੇ ਸਾਡਾ ਜਿਹੜਾ ਅਸੀਂ ਅਕਾਲੀ ਦਲ ਦਾ ਬੇਸ ਖਾਧਾ ਦੋ ਹਜ਼ਾਰ ਸਤਾਰਾਂ ਤੇ ਵੀਹ ਦੇ ਵਿੱਚ, ਬਾਈ ਚ, ਇਹ ਕਿਤੇ ਸਾਡੇ ਤੋਂ ਖੁੱਸ ਨਾ ਜਾਵੇ, ਤਾਂ ਹੁਣ ਉਹਨਾਂ ਦੀ ਪੋਲਿਟਿਕਸ ਜਿਹੜੀ ਆ ਉਹ ਪੰਥਕ ਪੋਲਿਟਿਕਸ ਵਿੱਚ ਏਮ ਕਰਦੇ ਨੇ। ਤੇ ਉਹਨਾਂ ਨੇ ਪਿਛਲੇ ਦਿਨੀਂ ਤਿੰਨ ਸੌ ਅਠਾਈ ਜਿਹੜੇ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੀਗੇ ਚੋਰੀ ਹੋਏ ਹੋਏ ਬੜੇ ਸਾਲਾਂ ਤੋਂ, ਉਹਦੇ ਤੇ ਇੱਕ ਐਫ ਆਈ ਆਰ ਦਰਜ ਕਰਕੇ ਇੱਕ ਚਾਰਟਰਡ ਅਕਾਊਂਟੈਂਟ ਸ਼ਾਇਦ ਮਿਸਟਰ ਕੋਹਲੀ, ਉਹਨੂੰ ਅਰੈਸਟ ਕੀਤਾ। ਕੋਈ ਗੱਲ ਨਹੀਂ ਜੀ, ਇਹਦੀ ਤਹਿਕੀਕਾਤ ਹੋਣੀ ਚਾਹੀਦੀ, ਪਰ Bhagwant Mann, ਕੇਜਰੀਵਾਲ ਤੇ ਕੁਲਤਾਰ ਸੰਧਵਾਂ, ਇਹ ਦੱਸੋ ਕਿ ਜਿਹੜਾ ਬਰਗਾੜੀ ਦਾ ਮਸਲਾ ਸੀਗਾ ਜਿੱਥੇ ਤੁਸੀਂ ਜਾ ਕੇ ਸੌਹਾਂ ਖਾਂਦੇ ਰਹੇ ਹੋ, ਕੁਲਤਾਰ ਸੰਧਵਾਂ ਨੇ ਤਾਂ ਖਾਸ ਤੌਰ ਦੇ ਉੱਤੇ ਬਕਾਇਦਾ ਤੌਰ ਦੇ ਉੱਤੇ ਸਹੁੰ ਖਾਧੀ ਆ ਔਰ ਟਾਈਮ ਬਾਉਂਡ ਸਹੁੰ ਖਾਧੀ ਸੀ ਕਿ ਜੇ ਨਹੀਂ ਹੋਊਗਾ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ, ਕਿ ਮੈਂ ਇਨਸਾਫ ਕਰਾਊਂਗਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ, ਬਹਿਬਲ ਕਲਾਂ ਦੇ ਕਤਲਾਂ ਦਾ। ਇਸ ਤੇ ਉਹਨਾਂ ਨੇ ਸਹੁੰ ਖਾਧੀ। ਕੇਜਰੀਵਾਲ ਨੇ ਕਿਹਾ ਸੀਗਾ ਕਿ ਚੌਵੀ हमारे को लेकर आओ सरकार में, चौबीस घंटे में हम बरगाड़ी का और बहबल कलां के कत्लों का इंसाफ देंगे लोगों को। ਲੇਕਿਨ ਅੱਜ ਕਿੰਨੇ ਸਾਲ ਹੋ ਗਏ ਮੇਰੇ ਵੀਰੋ? ਚਾਰ ਸਾਲ ਹੋ ਗਏ। ਔਰ ਜਥੇਦਾਰ ਸਾਹਿਬ ਨੇ ਆਪਣੀ ਚਿੱਠੀ ਵਿੱਚ, ਆਪਣੀ ਸਟੇਟਮੈਂਟ 'ਚ ਲਿਖਿਆ ਵਾ ਕਿ ਪ੍ਰਦੀਪ ਕਲੇਰ, ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਇੱਕ ਮੁਦਈ ਸੀਗਾ, ਉਸ ਨੇ ਕਨਫੈਸ਼ਨਲ ਸਟੇਟਮੈਂਟ ਵਿੱਚ ਅਦਾਲਤ ਵਿੱਚ ਕਿਹਾ ਵਾ ਕਿ ਇਹ ਸਾਰਾ ਕੁਝ ਅਸੀਂ ਡੇਰਾ ਸੱਚਾ ਸੌਦਾ ਦੇ ਸਾਧ ਔਰ ਹਨੀਪ੍ਰੀਤ ਦੇ ਕਹਿਣ ਦੇ ਉੱਤੇ ਕੀਤਾ। ਚਾਰ ਸਾਲ ਹੋ ਗਏ ਨੇ, ਅੱਜ ਤੱਕ ਪੰਜਾਬ ਸਰਕਾਰ ਨੇ ਡੇਰਾ ਸੱਚਾ ਸੌਦਾ ਨੂੰ ਸਮਨ ਵੀ ਨਹੀਂ ਕੀਤਾ।
ਬੜੇ ਆਰਾਮ ਦੇ ਨਾਲ ਜੇਲ੍ਹ 'ਚੋਂ ਜਾ ਕੇ ਉਹਦੇ ਪ੍ਰੋਡਕਸ਼ਨ ਵਾਰੰਟ ਲੈ ਕੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਵਾਸਤੇ ਕਹਿ ਕੇ ਉਹਦੇ ਤੇ ਐਫ ਆਈ ਆਰ ਦਰਜ ਕਰਕੇ ਇੱਥੇ ਵੀ ਅਰੈਸਟ ਪੈ ਸਕਦੀ ਸੀ, ਲੇਕਿਨ ਨਹੀਂ ਕੀਤਾ। ਹਨੀਪ੍ਰੀਤ ਤਾਂ ਸ਼ਾਇਦ ਹੈ ਹੀ ਬਾਹਰ ਆ, ਉਸ ਨੂੰ ਵੀ ਤਲਬ ਨਹੀਂ ਕੀਤਾ। ਇਹਦਾ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਇਹਨਾਂ ਵਾਸਤੇ ਕੋਈ ਮਾਇਨੇ ਨਹੀਂਗਾ ਔਰ ਬਹਿਬਲ ਕਲਾਂ ਵਿੱਚ ਦੋ ਸਿੱਖ ਨੌਜਵਾਨਾਂ ਦਾ ਕਤਲ ਇਹਨਾਂ ਵਾਸਤੇ ਕੋਈ ਮਾਇਨੇ ਨਹੀਂਗਾ। ਅਸਲ ਕਹਾਣੀ ਇਹ ਆਉਂਦੀ ਸਾਹਮਣੇ, ਮਤਲਬ ਸਿਲੈਕਟਿਵ ਇਨਸਾਫ ਦੇਣ ਦੀ ਕੋਸ਼ਿਸ਼ ਕਰ ਰਹੇ, ਜਿੱਥੇ ਲੱਗਦਾ ਕਿ ਅਸੀਂ ਐਸਜੀਪੀਸੀ ਤੇ ਅਕਾਲੀ ਦਲ ਨੂੰ ਡੈਮੇਜ ਕਰਾਂਗੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੇ, ਉੱਥੇ ਐਫ ਆਈ ਆਰ ਦਾ ਇਹ ਪਤਾ ਡੇਰਾ ਸੱਚਾ
ਇਹ
ਸੌਦਾ ਦੇ ਖਿਲਾਫਤ ਕਰਨ ਨਾਲ ਸਾਨੂੰ ਕੋਈ ਐਡਵਰਸ ਰਿਐਕਸ਼ਨ ਆ ਜਾਊ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਔਰ ਇੱਥੇ ਹੀ ਬਸ ਨਹੀਂ, Bhagwant Mann ਦੀ ਸਰਕਾਰ ਵਿੱਚ ਉਹਨਾਂ ਨੇ ਆਪਣੇ ਸਾਰੇ ਮੁਕੱਦਮੇ ਪੰਜਾਬ ਤੋਂ ਬਾਹਰ ਸ਼ਿਫਟ ਕਰਾ ਲਏ, ਚੰਡੀਗੜ੍ਹ ਵਿੱਚ ਸ਼ਿਫਟ ਕਰਾ ਲਏ। ਇਹ ਏਡੀ ਨਲਾਇਕ ਸਰਕਾਰ ਆ ਕਿ ਇਹ ਹਾਈ ਕੋਰਟ ਚੋਂ ਤਾਂ ਇਹ ਹਾਰ ਹੀ ਗਏ, ਇਹਨਾਂ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਕੋਈ ਕੋਸ਼ਿਸ਼ ਨਹੀਂ ਕੀਤੀ। ਕੱਲੇ
ਇਹ ਨੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕੁਲਤਾਰ ਸਿੰਘ ਸੰਧਵਾਂ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਕਿ ਕਿਸ ਤਰ੍ਹਾਂ ਉਹਨਾਂ ਨੇ ਕੌਮ ਨੂੰ ਇੱਕ ਵਾਅਦਾ ਕੀਤਾ ਸੀ, ਲੇਕਿਨ ਉਸ ਵਾਅਦੇ ਦੀਆਂ ਉਹਨਾਂ ਵੱਲੋਂ ਧੱਜੀਆਂ ਉਡਾਈਆਂ ਗਈਆਂ। ਧੰਨਵਾਦ।